बोलो अन्नपूर्णा मैया की, बोलो अपने अपने गुरुदेव की जयकारा वीर बजरंगे, हर हर।
ਅੱਜ ਸਾਡੀ ਟੀਮ ਪਹੁੰਚੀ ਹੈ ਅੰਨਪੂਰਨਾ ਮੰਦਿਰ, ਅਮਰੀਕ ਸਿੰਘ ਰੋਡ, ਬਠਿੰਡਾ ਵਿਖੇ, ਜਿੱਥੇ ਕਿ ਕਾਫੀ ਲੰਬੇ ਸਮੇਂ ਤੋਂ ਸਾਧੂ ਸੰਤਾਂ ਲਈ ਲੰਗਰ ਦੀ ਪ੍ਰਥਾ ਚਲੀ ਆ ਰਹੀ ਹੈ ਅਤੇ ਚੱਲਦੀ ਰਹੇਗੀ। ਸੋ ਰੋਜ਼ਾਨਾ ਦੇ ਲੰਗਰ ਦੀ ਸੇਵਾ ਇੱਥੇ ਸਾਡੇ ਵੀਰ ਭੈਣ ਭਰਾ ਕਰਦੇ ਨੇ। ਜੋ ਸਾਧੂ ਸੰਤ ਮਹਾਤਮਾ ਹੈਗੇ, ਉਹ ਰੋਜ਼ਾਨਾ ਇੱਥੇ ਲੰਗਰ ਛਕ ਕੇ ਆਪਣੀ ਪੇਟ ਨੂੰ ਪਾਲਦੇ ਨੇ। ਤਾਂ ਪ੍ਰਬੰਧਕਾਂ ਨਾਲ ਵੀ ਗੱਲ ਕਰਾਂਗੇ, ਕੀ ਕਹਿਣਾ ਚਾਹੁੰਦੇ ਨੇ ਤੇ ਦੱਸਣਗੇ ਸਾਨੂੰ ਇਸ ਲੰਗਰ ਦੀ ਬਾਰੇ। ਸਾਡੇ ਨਾਲ ਜੁੜੇ ਨੇ ਸੁਰਿੰਦਰ ਸ਼ਰਮਾ ਜੀ, ਲੰਗਰ ਬਾਰੇ ਸਾਨੂੰ ਜਾਣਕਾਰੀ ਦੇ ਰਹੇ ਨੇ, ਕੀ ਕਹਿਣਾ ਚਾਹੁੰਦੇ ਨੇ? ਹਾਂਜੀ ਸਰ।
श्री अन्नपूर्णा मंदिर में हर रोज़ सुबह चाय का और शाम को रोटी का लंगर लगता है, जो कि 1983 से शुरू किया हुआ है और आज तक लगातार चल रहा है। सभी लोगों का इसमें सहयोग रहता है, पूरा मंदिर कमेटी का सहयोग रहता है। बाकी दानी सज्जन जो हमारे पास बुक कराते हैं लंगर, उनके नाम से चलता है लंगर ये।
ਸਰ, ਇਹ ਲੰਗਰ ਦਾ ਕੀ ਟਾਈਮ ਰੱਖਿਆ ਜੀ?
हाँ जी।
ਲੰਗਰ ਦਾ ਕੀ ਟਾਈਮ ਹੈ?
ਸ਼ਾਮ ਦਾ ਟਾਈਮ 6:15 ਵਜੇ, ਸਵੇਰੇ 7 ਵਜੇ ਲੰਗਰ ਦਾ ਟਾਈਮ ਹੈ ਜੀ। ਹੁਣ ਮੌਸਮ ਦਾ ਫਰਕ ਪੈ ਗਿਆ ਇਸ ਕਰਕੇ।
ਸਰ, ਕੀ ਨਾਮ ਤੁਹਾਡਾ?
मैं रमन अग्रवाल हूँ जी। इस
ਸਾਹਿਬ, ਅੱਜ ਜਿਹੜਾ ਤੁਸੀਂ ਲੰਗਰ ਦੀ ਸੇਵਾ ਕਰ ਰਹੇ ਹੋ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
मन में ना जी, कोई भी घर में खुशी का उत्सव हो तो एक आनंद की अनुभूति होती है कि इन लोगों के साथ इस तरह का लंगर में बैठ के खाना बनाएं और खिलाएं। मैं भी इस अन्नपूर्णा मंदिर के साथ पिछले 25 साल से जुड़ा हुआ हूँ और समय समय पे जब भी कोई घर में सुंदर उपलक्ष्य हो, जन्मदिन हो या कोई मैरिज एनिवर्सरी, तो हम इस तरह का आयोजन और इस तरह से लोगों के साथ बैठ के खाना खाने में आनंद मनाते हैं।
जो आज सेवा कर रहे हो, किस तरह महसूस कर रहे हो?
बहुत अंदर से आत्मसंतुष्टि का अनुभव हो रहा है और ये लगता है कि हमको भगवान के सभी के अन्नपूर्णा माता जिस तरह से सभी के यहाँ अन्न का, सभी के यहाँ आपूर्ति हो, सभी आनंद में रहे, सभी खुश रहें, सभी की खुशहाली हो। Thank you.
ਸੋ ਅੰਨਪੂਰਨਾ ਮੰਦਰ ਵਿੱਚ ਕਾਫੀ ਸਮੇਂ ਤੋਂ ਇਹ ਲੰਗਰ ਚੱਲਦਾ ਆ ਰਿਹਾ ਹੈ।
ਸਰ, ਕੀ ਨਾਮ ਤੁਹਾਡਾ?
ਸਰ, ਮੈਂ ਪ੍ਰੇਮ ਕੁਮਾਰ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਜਿਹੜੇ ਅੰਨਪੂਰਨਾ ਮੰਦਰ ਦੇ ਵਿੱਚ ਹਰ ਉਹ ਵਿਅਕਤੀ ਜਿਹਦੇ ਕਿਸੇ ਦੇ ਬੱਚੇ ਦਾ ਜਨਮ ਦਿਨ ਹੈ, ਵਿਆਹ ਸ਼ਾਦੀ ਹੈ ਦੀ ਖੁਸ਼ੀ ਵਿੱਚ ਉਹ ਆਪਣਾ ਇੱਥੇ ਲੰਗਰ ਲਵਾਉਂਦੇ ਹਨ। ਇਹ ਲੰਗਰ ਸੇਵਾ ਘੱਟੋ ਘੱਟ 1982-83 ਤੋਂ ਨਿਰਵਿਘਨ ਚਾਲੂ ਹੈ ਅਤੇ ਹਰ ਰੋਜ਼ ਸ਼ਾਮ ਨੂੰ 6 ਵਜੇ ਲੰਗਰ ਲਗਾਇਆ ਜਾਂਦਾ।
ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੁੰਦਾ ਸੇਵਾ ਕਰਕੇ?
ਹਾਂ, ਇੱਥੇ ਸੇਵਾ ਕਰਕੇ ਬਹੁਤ ਖੁਸ਼ੀ ਹੁੰਦੀ ਹੈ। ਬਹੁਤ ਸੀਨੀਅਰ ਸਿਟੀਜ਼ਨ ਅਤੇ ਸ਼ਰਧਾਲੂ ਬੰਦੇ ਆਉਂਦੇ ਹੈ ਅਤੇ ਆ ਕੇ ਇੱਥੇ ਆਪਦੀ ਮਰਜ਼ੀ ਨਾਲ ਆ ਕੇ ਸੇਵਾ ਕਰਦੇ ਹੈ।
ਕੀ ਨਾਮ ਹੈ ਸਰ ਤੁਹਾਡਾ?
ਹੈ?
ਕੀ ਨਾਮ ਹੈ?
ਬਿੱਲੂ ਮਾਮਾ।
ਹਾਂਜੀ, ਲੰਗਰ ਦੀ ਸੇਵਾ ਕਰਕੇ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਦੇਖੋ ਜੀ, ਇੱਥੇ ਸੇਵਾ ਕਰਕੇ ਬਹੁਤ ਹੀ ਆਨੰਦ ਆਉਂਦਾ ਅਤੇ ਦਿਲ ਖੁਸ਼ ਹੁੰਦਾ ਹੈ, ਕਿਉਂਕਿ ਇੱਥੇ ਸਾਰੇ ਵੀ ਜਿੰਨੇ ਸਾਡਾ ਸਟਾਫ ਹੈ, ਸਾਰਿਆਂ ਨਾਲ ਹੀ ਪ੍ਰੇਮ ਪਿਆਰ ਨਾਲ ਗੱਲ ਕਰਨੀ, ਬਾਹਰ ਦੇ ਜੇ ਵੀ ਖਾਂਦੇ ਆ ਲੰਗਰ ਪਾਣੀ ਖਾਂਦੇ ਆ, ਉਹਨਾਂ ਨਾਲ ਵੀ ਪ੍ਰੇਮ ਪਿਆਰ ਨਾਲ ਗੱਲ ਕਰਨੀ ਹੈ। ਇਸ ਕਰਕੇ ਸਾਨੂੰ ਆਨੰਦ ਬਹੁਤ ਆਉਂਦਾ।
ਤਾਂ ਬਠਿੰਡਾ ਸ਼ਹਿਰ ਨਿਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਬਠਿੰਡਾ ਸ਼ਹਿਰ ਨਿਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਅੰਨਪੂਰਨਾ ਮੰਦਰ 'ਚ ਲੰਗਰ ਲੱਗਦਾ ਹੈ, ਇਹਦੇ 'ਚ ਜਿੰਨਾ ਵੀ ਹੋ ਸਕੇ ਤੁਸੀਂ ਸਹਿਯੋਗ ਕਰੋ ਅਤੇ ਇਹ ਲੰਗਰ ਜ਼ਿਆਦਾ ਚੱਲਦਾ ਰਹੇ ਅਤੇ ਚੱਲਦਾ ਹੀ ਪਿਆ ਹੈਗਾ। ਕਈ ਸਾਲਾਂ ਤੋਂ ਚੱਲ ਰਿਹਾ ਇਹ, ਕੋਈ ਅੱਜ ਦਾ ਨਹੀਂ ਹੈਗਾ, 20-25 ਸਾਲ ਤੋਂ ਜ਼ਿਆਦਾ ਹੋ ਗਏ ਇਹਨੂੰ ਚੱਲਦੇ ਨੂੰ।
ਕਿੰਨੇ ਕੁ ਸ਼ਰਧਾਲੂ ਰੋਜ਼ ਲੰਗਰ ਖਾਂਦੇ ਨੇ?
ਇਹ ਇੱਥੋਂ ਦੇਖੋ ਜੀ, ਸਵੇਰੇ ਸ਼ਾਮ ਚੱਲਦਾ ਹੈ। ਸਵੇਰੇ ਚਾਹ ਦਾ ਹੁੰਦਾ ਹੈ ਅਤੇ ਸ਼ਾਮ ਨੂੰ ਰੋਟੀ ਦਾਲ ਦਾ ਹੁੰਦਾ ਹੈ ਅਤੇ 100-150 ਸਵੇਰੇ ਚਾਹ ਪਾਣੀ ਪੀ ਜਾਂਦੇ ਹੈਗੇ ਹੈ ਅਤੇ 150-200 ਬੰਦਾ ਜਿਹੜਾ ਸ਼ਾਮ ਨੂੰ ਵੀ ਲੰਗਰ ਛਕ ਕੇ ਜਾਂਦਾ ਇੱਥੋਂ।
ਸੋ ਲੰਗਰ ਦੀ ਸੇਵਾ ਕਾਫੀ ਸਮੇਂ ਤੋਂ ਸ਼੍ਰੀ ਅੰਨਪੂਰਨਾ ਮੰਦਿਰ, ਅਮਰੀਕ ਸਿੰਘ ਰੋਡ, ਬਠਿੰਡਾ ਵਿਖੇ ਚੱਲਦੀ ਆ ਰਹੀ ਹੈ। ਜੇਕਰ ਕਿਸੇ ਦੇ ਘਰ ਵਿੱਚ ਖੁਸ਼ੀ ਹੈ, ਕੋਈ ਜਨਮਦਿਨ, ਮੈਰਿਜ ਐਨੀਵਰਸਰੀ ਜਾਂ ਹੋਰ ਖੁਸ਼ੀ ਦਾ ਮਾਹੌਲ ਹੈ, ਤਾਂ ਉਹ ਪਰਿਵਾਰ ਇੱਥੇ ਲੰਗਰ ਦੀ ਸੇਵਾ ਵਿੱਚ ਆਪਣਾ ਯੋਗਦਾਨ ਪਾ ਸਕਦਾ ਅਤੇ ਆਪਣੇ ਹੱਥੀਂ ਹੀ ਸੇਵਾ ਕਰ ਸਕਦਾ ਹੈ। ਜਿਹੜਾ ਪਰਿਵਾਰ ਇੱਥੇ ਸੇਵਾ ਕਰਦਾ ਹੈ, ਲੰਗਰ ਕਰਾਉਣਾ ਚਾਹੁੰਦਾ ਹੈ, ਉਹ ਆਪਣੇ ਹੱਥੀਂ ਹੀ ਸੇਵਾ ਕਰਦਾ ਹੈ।